ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ M T S ਦੀਆਂ ਪੋਸਟਾਂ ਦੀ, ਠੀਕ ਹੈ। M T S ਦੀਆਂ ਪੋਸਟਾਂ ਆਈਆਂ ਨੇ ਇੰਟੈਲੀਜੈਂਸ ਬਿਊਰੋ ਦੇ ਵਿੱਚ। ਇਹਦੇ ਵਿੱਚ ਲਈ ਜਿਹੜੀ ਯੋਗਤਾ ਮੰਗੀ ਹੈਗੀ, ਯੋਗਤਾ ਮੜਾਈ ਆਪਣਾ ਮੰਗੀ ਹੈ ਵੀਰੇ ਦਸਵੀਂ ਪਾਸ, ਠੀਕ ਹੈ। ਤਨਖਾਹ ਜਾਣੀ ਹੈ ਇਹਦੀ ਅਠਾਰਾਂ ਹਜ਼ਾਰ ਤੋਂ ਛਪੰਜਾ ਹਜ਼ਾਰ ਨੌ ਸੌ ਤੱਕ, ਠੀਕ ਹੈ। ਇਹਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਪੋਸਟਾਂ ਨੇ, ਤਿੰਨ ਸੌ ਬਾਹਠ ਨੇਗੀਆਂ। ਫੀਸ ਹੈ ਜਿਹੜੀ ਉਹ ਕੈਟਾਗਰੀ ਦੇ ਹਿਸਾਬ ਨਾਲ ਆ ਗਈ, ਠੀਕ ਹੈ। ਸਾਢੇ ਛੇ ਸੌ ਦਾ ਜਨਰਲ ਤੇ O B C ਨੂੰ ਅਤੇ E W S ਨੂੰ ਹੈ, S C ਨੂੰ ਸਾਢੇ ਪੰਜ ਸੌ ਹੈ, ਠੀਕ ਹੈ। ਜਿਹੜੀ ਇਹ ਐਪਲੀਕੇਸ਼ਨ ਭਰਨ ਦੀ ਲਾਸਟ ਤਰੀਕ ਹੈਗੀ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਹੈ, ਮਤਲਬ ਕਿ ਅਗਲੇ ਮਹੀਨੇ ਦੀ ਚੌਦਾਂ ਤਰੀਕ ਹੈਗੀ, ਠੀਕ ਹੈ। ਹੁਣ ਆਪਾਂ ਤੁਹਾਨੂੰ ਇਹਦੀ ਜਾਣਕਾਰੀ ਦਿੰਦੇ ਹਾਂ ਪੂਰੀ, ਠੀਕ ਹੈ, ਵੀ ਕਿੰਨੀ ਉਮਰ ਹੈ, ਕਿਹਦੇ ਲਈ ਕਿੰਨੀ ਉਮਰ ਹੈ ਤੇ ਫੀਸ ਕਿੰਨੀ ਹੈ, ਪੜ੍ਹਾਈ ਕੀ ਹੈ, ਪੂਰੀ ਡਿਟੇਲ ਦਿੰਦੇ ਹੈਗੇ, ਠੀਕ ਹੈ। ਦੇਖੋ, ਇਹ ਇਹਦਾ ਹੈਗਾ ਨੋਟੀਫਿਕੇਸ਼ਨ। ਇਹਦੇ ਵਿੱਚ ਦੇਖੋ ਕਿਹਾ ਗਿਆ, ਗਰੁੱਪ ਸੀ ਦੀਆਂ ਪੋਸਟਾਂ ਨੇ, ਠੀਕ ਹੈ, ਨਾਨ ਗਜ਼ਟਡ, ਨਾਨ ਮਿਨਿਸਟਰੀਅਲ, ਠੀਕ ਹੈ। ਇਹਦੇ ਲਈ ਜਿਹੜੀ ਪੜ੍ਹਾਈ ਮੰਗੀ ਗਈ ਹੈਗੀ ਉਹ ਦਸਵੀਂ ਪਾਸ ਮੰਗੀ ਗਈ ਹੈ, ਠੀਕ ਹੈ। ਇਹ ਪੋਸਟ ਭਰਨ ਲਈ ਤੁਹਾਡੇ ਕੋਲ ਸਟੇਟ ਦਾ ਆਪਣਾ ਡੋਮਿਸਾਈਲ ਸਰਟੀਫਿਕੇਟ ਹੋਣਾ ਚਾਹੀਦਾ, ਜਿਹਨੂੰ ਆਪਾਂ ਰੈਜ਼ੀਡੈਂਸ ਸਰਟੀਫਿਕੇਟ ਕਹਿੰਦੇ ਹੈਗੇ, ਠੀਕ ਹੈ। ਲਾਸਟ ਤਰੀਕ ਹੈਗੀ ਹੈ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਇਹ ਪੋਸਟ ਭਰਨ ਦੀ, ਠੀਕ ਹੈ। ਤੇ ਇਹ ਵੀਹ ਪਰਸੈਂਟ ਤੁਹਾਨੂੰ ਬੇਸਿਕ ਪੇ ਦਾ ਅਲਾਉਂਸ ਮਿਲੂਗਾ, ਠੀਕ ਹੈ। ਤੇ ਜਿਹੜੀ ਇਹਦੀ ਤਨਖਾਹ ਸਟਾਰਟਿੰਗ ਹੈ ਅਠਾਰਾਂ ਹਜ਼ਾਰ ਹੈਗੀ ਤੇ ਅੱਗੇ ਅੱਗੇ ਹੌਲੀ ਹੌਲੀ ਵਧੀ ਜਾਣੀ ਆ, ਪ੍ਰਮੋਸ਼ਨ ਹੋਣੀ ਆ ਤਾਂ ਹੋਰ ਵੀ ਤਨਖਾਹ ਮਿਲਣੀ ਆ। ਹੁਣ ਗੱਲ ਕਰਦੇ ਹਾਂ ਆਪਾਂ ਉਮਰ ਦੀ, ਠੀਕ ਹੈ। ਨਾਰਮਲ ਉਮਰ ਤਾਂ ਇਹਨਾਂ ਨੇ ਕਿਹਾ ਹੈਗਾ ਵੀਰੇ ਅਠਾਰਾਂ ਤੋਂ ਪੱਚੀ ਸਾਲ, ਠੀਕ ਹੈ, ਅਠਾਰਾਂ ਤੋਂ ਪੱਚੀ ਸਾਲ ਉਮਰ ਹੈਗੀ ਨਾਰਮਲ। ਹੁਣ ਗੱਲ ਕਰਦੇ ਹਾਂ ਆਪਾਂ ਕੈਟਾਗਰੀ ਦੇ ਹਿਸਾਬ ਨਾਲ। ਕੈਟਾਗਰੀ ਐਸਸੀ ਕੈਟਾਗਰੀ ਨੂੰ ਪੰਜ ਸਾਲ ਪਲੱਸ ਕੀਤੇ ਜਾਣਗੇ, ਜੋ ਹੋ ਜੂਗੀ ਤੀਹ ਸਾਲ। ਐਸਸੀ ਕੈਟਾਗਰੀ ਦੇ ਤੀਹ ਸਾਲ ਤੱਕ ਭਰ ਸਕਦੇ ਨੇ, ਠੀਕ ਹੈ। ਹੁਣ ਗੱਲ ਕਰਦੇ ਹਾਂ O B C category. O B C category ਨੂੰ ਮਿਲਣਗੇ ਤਿੰਨ ਸਾਲ ਵੱਧ, ਉਹ ਭਰ ਸਕਣਗੇ ਅਠਾਈ ਸਾਲ ਤੱਕ, ਠੀਕ ਹੈ। ਤੇ ਹੁਣ ਗੱਲ ਆ ਗਈ ਜਿਹੜੇ ਹੁਣ ਕਿਸੇ ਨੌਕਰੀ 'ਚ ਕੰਮ ਕਰ ਰਹੇ ਨੇ, ਕਿਸੇ ਨੌਕਰੀ 'ਤੇ ਲੱਗੇ ਹੋਏ ਨੇ, ਉਹ ਭਰ ਸਕਦੇ ਨੇ ਚਾਲੀ ਸਾਲ ਤੱਕ, ਠੀਕ ਹੈ। ਤੇ ਹੁਣ ਅੱਗੇ ਗੱਲ ਆ ਗਈ ਆਪਣਾ ਜਿਹੜੀਆਂ ਔਰਤਾਂ ਹੈਗੀਆਂ ਨੇ ਡਿਵੋਰਸ ਜਾਂ ਆਪਣਾ ਅਨਮੈਰਿਡ ਜਾਂ ਹੈਗੀਆਂ ਨੇ ਵਿਧਵਾ, ਉਹਨਾਂ ਲਈ ਜਨਰਲ ਦੀਆਂ ਔਰਤਾਂ ਲਈ ਉਮਰ ਹੋਊਗੀ ਪੈਂਤੀ ਸਾਲ, ਠੀਕ ਹੈ। O B C ਦੀਆਂ ਉਮਰ ਔਰਤਾਂ ਲਈ ਹੋਊਗੀ ਅਠੱਤੀ ਸਾਲ ਤੇ ਐਸ ਸੀ ਤੇ ਐਸ ਕੈਟੇਗਰੀ ਦੀ ਉਮਰ ਔਰਤਾਂ ਲਈ ਹੋਊਗੀ ਚਾਲੀ ਸਾਲ, ਠੀਕ ਹੈ। ਤੇ ਹੁਣ ਗੱਲ ਕਰਦੇ ਆਪਾਂ ਹੈਂਡੀਕੈਪਟ ਦੀ, ਠੀਕ ਹੈ।
ਹੈਂਡੀਕੈਪਟ ਨੂੰ ਨਾਰਮਲੀ ਦਸ ਸਾਲ ਵੱਧ ਦਿੱਤੇ ਜਾਣਗੇ, ਉਹ ਪੈਂਤੀ ਸਾਲ ਤੱਕ ਭਰ ਸਕਦਾ ਹੈਗਾ, ਠੀਕ ਹੈ। ਅਤੇ ਜਿਹੜੇ ਕੈਟਾਗਰੀ ਓ ਬੀ ਸੀ 'ਚ ਆਉਂਦੀ ਹੋਊਗੀ ਹੈਂਡੀਕੈਪਟ ਦੀ, ਉਹਨੂੰ ਤੇਰ੍ਹਾਂ ਸਾਲ ਵੱਧ ਦਿੱਤੇ ਜਾਣਗੇ, ਉਹ ਅਠੱਤੀ ਸਾਲ ਤੱਕ ਭਰ ਸਕਦਾ ਹੈਗਾ ਹੈਂਡੀਕੈਪਟ, ਠੀਕ ਹੈ। ਅਤੇ ਜਿਹੜਾ ਹੈਂਡੀਕੈਪਟ ਐਸ ਸੀ ਅਤੇ ਐਸ ਸੀ ਕੈਟਾਗਰੀ 'ਚ ਆਉਂਦਾ ਹੋਊਗਾ, ਉਹਨੂੰ ਪੰਦਰਾਂ ਸਾਲ ਵੱਧ ਦਿੱਤੇ ਜਾਣਗੇ, ਉਹ ਜਾਊਗਾ ਚਾਲੀ ਸਾਲ ਤੱਕ, ਮਤਲਬ ਕਿ ਚਾਲੀ ਸਾਲ ਤੱਕ ਭਰ ਸਕਦਾ ਹੈਂਡੀਕੈਪਟ, ਠੀਕ ਹੈ। ਅਤੇ ਇਹਦੇ ਵਿੱਚ ਕਿਹਾ ਹੈਗਾ ਵੀ ਸਰਕਾਰ ਦੁਆਰਾ ਇਹਨਾਂ ਪੋਸਟਾਂ ਦੇ ਵਿੱਚ ਗਤੀ, ਮਤਲਬ ਕਿ ਵਾਧਾ ਘਾਟਾ ਜਦੋਂ ਵੀ ਕੋਈ ਚੇਂਜ ਕਰਨੀ ਆ ਕਰ ਸਕਦੇ ਨੇ, ਉਹਨਾਂ ਦੀ ਆਪਣੀ ਮਰਜ਼ੀ ਹੋਊਗੀ, ਠੀਕ ਹੈ। ਅਤੇ ਹੁਣ ਗੱਲ ਆ ਗਈ ਹੈਂਡੀਕੈਪਟ ਦੀਆਂ ਕੈਟਾਗਰੀ ਦੀ, ਠੀਕ ਹੈ। ਆਹ ਕੈਟਾਗਰੀ ਦੇ ਜਿਹੜੇ ਹੈਂਡੀਕੈਪਟ ਨੇ ਉਹ ਮਤਲਬ ਕਿ ਇਹਦੇ ਵਿੱਚ ਆ ਸਕਦੇ ਨੇਗੇ। ਅਤੇ ਹੁਣ ਆ ਗਈ ਗੱਲ ਪੇਪਰ ਦੀ, ਠੀਕ ਹੈ। ਇਹਦੇ ਵਿੱਚ ਦੋ ਪੇਪਰ ਹੋਣੇ ਨੇ, ਟਾਇਰ ਵਨ ਅਤੇ ਟਾਇਰ ਟੂ। ਟਾਇਰ ਵਨ ਦੇ ਵਿੱਚ ਸੌ ਨੰਬਰਾਂ ਦਾ ਪੇਪਰ ਆਉਣਾਗਾ, ਇੱਕ ਘੰਟੇ ਦਾ ਪੇਪਰ ਹੋਊਗਾ, ਠੀਕ ਹੈ। ਇਹਦੇ ਵਿੱਚ ਜਨਰਲ ਨੌਲੇਜ ਆਊਗੀ, ਕੁਆਂਟੀਟੇਟਿਵ ਐਪਟੀਟਿਊਡ ਆਊਗਾ, ਨੂਮੈਰੀਕਲ, ਐਨਾਲਿਟੀਕਲ ਅਤੇ ਲੌਜੀਕਲੀ ਰੀਜ਼ਨਿੰਗ, ਇਹਦੇ ਕੁਐਸਚਨ ਆਉਣਗੇ ਵੀਹ ਨੰਬਰਾਂ ਦੇ, ਠੀਕ ਹੈ। ਅਵੇਅਰਨੈਸ ਚਾਲੀ ਨੰਬਰਾਂ ਦੀ ਹੋਊਗੀ, ਇੰਗਲਿਸ਼ ਆਪਣੀ ਲੈਂਗੁਏਜ ਵੀਹ ਨੰਬਰਾਂ ਦੀ ਹੋਊਗੀ, ਕੁਆਂਟੀਟੇਟਿਵ ਵੀਹ ਨੰਬਰਾਂ ਦਾ ਹੋਊਗਾ, ਠੀਕ ਹੈ। ਟੋਟਲ ਸੌ ਨੰਬਰਾਂ ਦਾ ਪੇਪਰ ਆਉਣਾ, ਇੱਕ ਘੰਟੇ 'ਚ ਹੋਣਾ। ਦੂਜਾ ਪੇਪਰ ਆਉਣਾ ਟਾਇਰ ਟੂ ਦਾ। ਟਾਇਰ ਟੂ ਦੇ ਵਿੱਚ ਇੰਗਲਿਸ਼ ਕਮਿਊਨੀਕੇਸ਼ਨ ਹੋਊਗੀ, ਮਤਲਬ ਇਹਦੇ ਵਿੱਚ ਇੰਗਲਿਸ਼ ਦੀ ਜਿਹੜਾ ਟੋਟਲੀ ਕੰਮ ਹੋਊਗਾ, ਪੈਰਾਗ੍ਰਾਫ ਲਿਖੇ ਹੋਣਗੇ, ਗ੍ਰਾਮਰ ਹੋਊਗੀ, ਬਾਕੀ ਆਪਣਾ ਨੌਲੇਜ ਨੋਰਮਲ ਬੇਸਿਕ ਇੰਗਲਿਸ਼ ਹੋਊਗੀ, ਠੀਕ ਹੈ। ਪੰਜਾਹ ਨੰਬਰਾਂ ਦਾ ਪੇਪਰ ਹੋਊਗਾ ਇਹ। ਇਹ ਪੇਪਰ ਲਈ ਵੀ ਘੰਟਾ ਦਿੱਤਾ ਜਾਊਗਾ, ਠੀਕ ਹੈ। ਅਤੇ ਹੁਣ ਆ ਗਈਆਂ ਗੱਲ ਪੋਸਟਾਂ ਵੀ ਕਿਹੜੇ ਰਾਜ ਦੇ ਵਿੱਚ, ਕਿਹੜੀ ਸਟੇਟ ਦੇ ਵਿੱਚ ਕਿੰਨੀਆਂ ਪੋਸਟਾਂ ਨੇ, ਠੀਕ ਹੈ। ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਬਾਕੀ ਜਿਹੜੇ ਹੋਰ ਕਿਆ ਮਤਲਬ ਕਿ ਰਾਜਾਂ ਤੋਂ ਜਾਂ ਹੋਰ ਸਟੇਟ ਤੋਂ ਆਪਣੀ ਵੀਡੀਓ ਦੇਖਦੇ ਨੇ, ਉਹ ਦੇਖੋ ਆ ਬਈ ਇੱਥੇ ਪੌਜ਼ ਕਰਕੇ ਤੁਸੀਂ ਆਪਣਾ ਦੇਖ ਸਕਦੇ ਹੋ ਵੀ ਕਿਹੜੀ ਸਟੇਟ ਦੇ ਵਿੱਚ ਕਿੱਥੇ ਕਿੱਥੇ ਪੋਸਟਾਂ ਨੇ। ਮੈਂ ਗੱਲ ਕਰ ਰਿਹਾ ਹੁਣ ਪੰਜਾਬ ਦੀ। ਪੰਜਾਬ ਦੇ ਵਿੱਚ ਦੇਖੋ, ਅੰਮ੍ਰਿਤਸਰ ਵਿੱਚ ਪੋਸਟਾਂ ਨੇਗੀਆਂ, ਬਠਿੰਡੇ ਪੋਸਟਾਂ ਨੇਗੀਆਂ, ਜਲੰਧਰ ਅਤੇ ਫਗਵਾੜਾ ਪੋਸਟਾਂ ਨੇ ਅਤੇ ਪਟਿਆਲੇ ਪੋਸਟਾਂ ਨੇ, ਠੀਕ ਹੈ। ਇੱਧਰ ਆਪਣੀ ਕੈਟਾਗਰੀ ਦੇ ਕੋਡ ਆ ਗਏ, ਮਤਲਬ ਆਪਣੇ ਸ਼ਹਿਰ ਦੇ ਕੋਡ ਆ ਗਏ। ਅਤੇ ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਆਪਣਾ ਇਹਦੇ ਵਿੱਚ ਮਤਲਬ ਕਿ ਸਿਲੈਕਸ਼ਨ ਦਾ ਕ੍ਰਾਈਟੀਰੀਆ ਕੀ ਹੋਊਗਾ, ਠੀਕ ਹੈ। ਪੇਪਰ ਹੋਣਾ ਟਾਇਰ ਵਨ, ਟਾਇਰ ਵਨ ਦੇ ਵਿੱਚ ਜਿਹੜਾ ਪਾਸ ਹੋਊਗਾ, ਠੀਕ ਹੈ, ਅਤੇ ਉਹ ਟਾਇਰ ਟੂ 'ਚ ਜਾਊਗਾ। ਅਤੇ ਹਰੇਕ ਨੰਬਰ ਦੇ ਬਈ ਗਲਤ ਜਿਹੜਾ ਕਰੂਗਾ ਉਹਦਾ ਅੱਧਾ ਨੰਬਰ ਕੱਟੂਗਾ, ਹਰੇਕ ਗਲਤ ਆਨਸਰ ਦਾ ਅੱਧਾ ਨੰਬਰ ਕੱਟਣਾ, ਨੈਗੇਟਿਵ ਮਾਰਕਿੰਗ ਹੈਗੀ ਇਹਦੇ ਵਿੱਚ, ਠੀਕ ਹੈ। ਉਹ ਆਪਣਾ ਦੇਖ ਕੇ ਆਪਣਾ ਮਤਲਬ ਕਿ ਗਲਤ ਠੀਕ ਦੇਖ ਕੇ ਲਾਇਓ, ਵਧੀਆ ਤਿਆਰੀ ਕਰਕੇ ਜਾਓਗੇ ਤਾਂ ਤੁਹਾਡੇ ਨੰਬਰ ਵਧੀਆ ਆਉਣਗੇ, ਠੀਕ ਹੈ। ਅਤੇ ਟਾਇਰ ਟੂ ਦੇ ਵਿੱਚ ਫਿਰ ਉਹ ਜਾਣਾਗਾ, ਉਹੀ ਜਿਹੜੇ ਪਾਸ ਹੋਣਗੇ ਉਹੀ ਜਾਣਗੇ, ਠੀਕ ਹੈ। ਅਤੇ ਹੁਣ ਗੱਲ ਆ ਗਈ ਵੀਰੇ ਆਪਣੀ ਇਹਦੀ ਕਲੋਜ਼ਿੰਗ ਡੇਟ ਤੇ ਸਟਾਰਟਿੰਗ ਡੇਟ ਬਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਤੋਂ ਇਹ ਪੋਸਟਾਂ ਭਰਨੀਆਂ ਸਟਾਰਟ ਹੋ ਚੁੱਕੀਆਂ ਨੇਗੀਆਂ। ਆਖਰੀ ਤਰੀਕ ਹੈ ਜਿਹੜੀ ਇਹਦੀ ਭਰਨ ਦੀ, ਉਹ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਹੈਗੀ, ਠੀਕ ਹੈ। ਇੱਥੇ ਤੱਕ ਤੂੰ ਤੁਸੀਂ ਫਾਰਮ ਭਰ ਸਕਦੇ ਹੋ। ਤੇ ਜਿਹੜੇ ਬੰਦੇ ਮਤਲਬ ਕਿ ਕਈ ਵਾਰ ਭੁੱਲ ਜਾਂਦੇ ਨੇ ਆਪਦਾ ਫਾਰਮ ਸਬਮਿਟ ਕਰਨਾ, ਫੀਸ ਭਰਨਾ, ਠੀਕ ਹੈ, ਰਜਿਸਟ੍ਰੇਸ਼ਨ ਕਰਕੇ, ਉਦੋਂ ਬਾਅਦ 'ਚ ਉਹਨਾਂ ਨੂੰ ਸੋਲਾਂ ਤਰੀਕ ਦਿੱਤੀ ਜਾ ਰਹੀ ਹੈਗੀ, ਜਿਹੜਾ ਆਪਦਾ ਲਾਸਟ ਆਪਣਾ ਫੀਸ ਭਰ ਕੇ ਜਿਹੜਾ ਫਾਰਮ ਸਬਮਿਟ ਕਰ ਸਕਦੇ ਨੇ, ਠੀਕ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀਰੇ ਇਹਦੀ ਫੀਸ ਦੀ, ਠੀਕ ਹੈ। ਚਲੋ ਆਪਾਂ ਤੁਹਾਨੂੰ ਫੀਸ ਦਿਖਾਉਣੇ ਹੈਗੇ, ਠੀਕ ਹੈ। ਜਿਹੜੀ ਮਤਲਬ ਕਿ ਹਰੇਕ ਕੈਟਾਗਰੀ ਨੇ, ਮਤਲਬ ਕਿ S C, S T, general, O B C, E W S, physical handicapped, ਸਾਢੇ ਪੰਜ ਸੌ ਰੁਪਈਆ ਤਾਂ ਹਰੇਕ ਕੈਟਾਗਰੀ ਨੇ ਦੇਣੀ ਹੀ ਦੇਣਾ ਹੈਗਾ, ਠੀਕ ਹੈ। ਤੇ ਜਿਹੜਾ O B C ਹੈ, ਜਨਰਲ ਹੈ, E W S ਹੈਗਾ, ਇਹਨਾਂ ਤੋਂ ਸੌ ਰੁਪਈਆ ਐਕਸਟਰਾ ਲੈ ਰਹੇ ਨੇ ਇਹ ਐਗਜ਼ਾਮੀਨੇਸ਼ਨ ਫੀਸ, ਇਹਨਾਂ ਨੂੰ ਲੱਗਣਾ ਗਾ ਸਾਢੇ ਛੇ ਸੌ ਰੁਪਈਆ, ਠੀਕ ਹੈ। ਤੇ ਆਹ ਤਾਂ ਜਨਰਲ ਇੰਸਟਰਕਸ਼ਨ ਆ ਜਾਂਦੀਆਂ ਨੇ ਵੀ ਤੁਸੀਂ ਪੋਸਟ ਭਰਨੀ ਕਿਵੇਂ, ਕਿਵੇਂ ਪ੍ਰੋਸੈਸ ਹੈਗਾ, ਇਹ ਉਹ ਚੀਜ਼ਾਂ ਨੇਗੀਆਂ, ਠੀਕ ਹੈ। ਇੱਥੇ ਵਾਰਨਿੰਗ ਆ ਗਈ, ਬਾਕੀ ਇੱਥੇ ਅਨੈਕਸਰ ਆ ਗਏ ਨੀਚੇ। ਤੇ ਜੇ ਕਿਸੇ ਨੂੰ ਇਹ ਇਹਦੀ ਪੀ ਡੀ ਐਫ ਚਾਹੀਦੀ ਹੋਈ, ਆਪਾਂ ਨੂੰ ਦੱਸ ਦਿਓ, ਆਪਾਂ ਭੇਜ ਦਾਂਗੇ, ਠੀਕ ਆ। ਆਹ ਸਟੇਟਾਂ ਦੇ ਵਿੱਚ ਜਿਹੜੀਆਂ ਮਤਲਬ ਕਿ ਦੇਖੋ, ਆਹ ਸਟੇਟਾਂ ਦੇ ਵਿੱਚ ਇਹ ਪੋਸਟਾਂ ਨੇਗੀਆਂ। ਇੱਥੇ ਪੌਜ਼ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਤੁਹਾਡੀ ਸਟੇਟ ਹੈਗੀ ਜਾਂ ਨਹੀਂ ਹੈਗੀ। ਤੇ ਇੱਥੇ ਵਿੱਚ ਦੱਸਿਆ ਹੋਏਗਾ ਵੀ ਕਿੰਨੀਆਂ ਪੋਸਟਾਂ ਕਿਹੜੇ ਸਟੇਟ 'ਚ ਨੇਗੀਆਂ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਪਏ ਵੀ ਚੰਡੀ ਆਪਣਾ ਚੰਡੀਗੜ੍ਹ 'ਚ ਆ ਜਾਊਗਾ। ਚੰਡੀਗੜ੍ਹ ਦੇ ਵਿੱਚ ਟੋਟਲ ਸੱਤ ਪੋਸਟਾਂ ਨੇਗੀਆਂ, ਠੀਕ ਹੈ। ਤੇ ਸ਼ਹਿਰ ਤੁਹਾਨੂੰ ਆਪਾਂ ਦੱਸੇ ਦਿੱਤੇ ਵੀ ਆਪਣੇ ਮਤਲਬ ਕਿ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸ਼ਹਿਰ ਨੇਗੇ। ਤੇ ਜੇ ਕੋਈ ਗੱਲ ਦੱਸਣੀ ਰਹਿ ਗਈ ਹੋਵੇ ਤਾਂ ਮਾਫ ਕਰਨਾ। ਤੇ ਆਪਣਾ channel Minni Cafe Nagra YouTube channel ਜਿਹੜਾ ਉਹ ਸਬਸਕ੍ਰਾਈਬ ਕਰ ਲਿਓ, ਤੇ ਆਪਣਾ ਜਿਹੜਾ ਫੇਸਬੁੱਕ ਪੇਜ ਸੰਦੀਪ ਨਾਗਰਾ ਉਹਨੂੰ ਫੋਲੋ ਕਰ ਲਿਓ, ਤਾਂ ਜੋ ਆਪਾਂ ਨਵੀਆਂ ਨਵੀਆਂ ਤੁਹਾਡੇ ਲਈ ਪੋਸਟਾਂ ਦਿੰਦੇ ਰਹੀਏ ਤੇ ਆਪਾਂ ਨੂੰ ਮੋਟੀਵੇਟ ਮਿਲਦਾ ਰਹੇ। ਧੰਨਵਾਦ।